ਦੀ ਸ਼ੁਰੂਆਤ ਕਰਦੇ ਹਾਂ। ਦਿਨ ਦੀ ਪਹਿਲੀ ਵੱਡੀ ਖਬਰ, ਜਿਹੜੀ ਸਭ ਤੋਂ ਵੱਡੀ ਖਬਰ ਅੱਜ ਦਿਨ ਦੀ, ਉਸ ਦਾ ਰੁਖ ਕਰਦੇ ਹਾਂ। ਇਹ ਜੁੜੀ ਹੋਈ ਹੈ ਅੰਮ੍ਰਿਤਪਾਲ ਸਿੰਘ ਦੇ ਨਾਲ। ਜੀ ਹਾਂ, MP Amritpal ਸਿੰਘ ਦੇ ਹੱਕ ਦੇ ਵਿੱਚ ਆਏ ਨੇ ਕੇਂਦਰੀ ਰਾਜ ਮੰਤਰੀ Ravneet Bittu. ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਹੈ, parole ਅੰਮ੍ਰਿਤਪਾਲ ਦਾ ਹੱਕ ਹੈ, Ravneet Bittu ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਜੰਮੂ ਕਸ਼ਮੀਰ ਦੇ ਰਾਸ਼ੀਦ ਨੂੰ ਹੱਕ ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ? Khadur Sahib ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ, ਜੋ ਮੌਜੂਦਾ ਸਮੇਂ ਦੇ ਵਿੱਚ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਐਨਐਸਏ ਉਹਨਾਂ ਦੇ ਉੱਤੇ ਲੱਗਿਆ ਹੋਇਆ ਔਰ ਲਗਾਤਾਰ ਤੀਜਾ ਸਾਲ ਹੈ ਜਦੋਂ ਐਨਐਸਏ ਲਗਾਇਆ ਗਿਆ ਹੈ। ਖੈਰ, ਇਸ ਸਭ ਦੇ ਵਿਚਾਲੇ ਸਰਦ ਰੁੱਤ ਇਜਲਾਸ ਇਸ ਸਮੇਂ ਵਿੰਟਰ ਸੈਸ਼ਨ ਪਾਰਲੀਮੈਂਟ ਦੇ ਵਿੱਚ ਜਾਰੀ ਹੈ, ਜੋ 1 ਦਸੰਬਰ ਤੋਂ ਸ਼ੁਰੂ ਹੋਇਆ, ਯਾਨੀ ਕੱਲ ਤੋਂ, ਔਰ ਅੱਗੇ ਵੀ ਇਹ ਵਿੰਟਰ ਸੈਸ਼ਨ ਚੱਲੇਗਾ। ਤੇ ਉਸ ਵਿੰਟਰ ਸੈਸ਼ਨ ਦੇ ਵਿੱਚ ਲੋਕਾਂ ਦੇ ਮੁੱਦੇ ਚੁੱਕਣ ਦੀ ਮੰਗ ਨੂੰ ਲੈ ਕੇ ਹੀ ਜਿਹੜਾ ਰੁਖ ਕੀਤਾ ਗਿਆ ਹੈ ਹਾਈ ਕੋਰਟ ਦਾ ਅੰਮ੍ਰਿਤਪਾਲ ਦੇ ਵਕੀਲਾਂ ਦੇ ਵੱਲੋਂ। ਅੰਮ੍ਰਿਤਪਾਲ ਦੇ ਵਕੀਲਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, ਜਿਸ ਦੇ ਉੱਤੇ parole ਨਾ ਦੇਣ ਦਾ ਜ਼ਿਕਰ ਕਰ ਦਿੱਤਾ ਗਿਆ। ਤਾਂ ਫਿਰ ਹਾਈ ਕੋਰਟ ਦੇ ਵਿੱਚ ਦੁਬਾਰਾ ਅੰਮ੍ਰਿਤਪਾਲ ਦੇ ਵਕੀਲ ਚਲੇ ਗਏ ਤੇ ਫਿਰ ਹਾਈ ਕੋਰਟ ਨੇ ਸਰਕਾਰ ਨੂੰ ਪੁੱਛਿਆ ਕਿ ਤੁਸੀਂ ਦੱਸੋ ਕਿਉਂ ਨਹੀਂ parole ਦਿੱਤੀ ਜਾ ਸਕਦੀ ਜਾਂ ਦੇਣੀ। ਤਾਂ ਉਸ ਦੇ ਉੱਤੇ ਵੀ ਦੁਬਾਰਾ ਸੁਣਵਾਈ ਹੋਈ ਹੈ ਇੱਕ ਦਿਨ ਪਹਿਲਾਂ ਔਰ ਹੁਣ 8 ਤਰੀਕ ਨੂੰ ਅਗਲੀ ਸੁਣਵਾਈ ਹੋਵੇਗੀ। ਔਰ ਇੱਥੋਂ ਤੱਕ ਸਟੇਟਮੈਂਟ ਦੇ ਦਿੱਤੀ ਗਈ ਕਿ ਜੇ parole ਮਿਲ ਗਈ ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਿਆ ਅੰਮ੍ਰਿਤਪਾਲ ਤਾਂ ਅੱਗ ਲੱਗ ਜਾਏਗੀ। ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਸਟੇਟਮੈਂਟ ਦਿੱਤੀ ਹੈ। ਜਿਹੜਾ ਗ੍ਰਾਫਿਕ ਤੁਸੀਂ ਪੜ੍ਹ ਰਹੇ ਹੋ ਸੱਜੇ ਪਾਸੇ, ਉਹ ਤੁਹਾਨੂੰ ਦਿਖ ਰਿਹਾ ਹੋਵੇਗਾ। ਹੁਣ ਮੈਂ ਗੱਲ Ravneet Bittu ਦੀ ਕਰਦਾ। Ravneet Bittu ਇੱਕ ਵੱਡਾ ਬੀਜੇਪੀ ਦਾ ਮੌਜੂਦਾ ਸਮੇਂ ਦੇ ਵਿੱਚ ਚਿਹਰਾ ਹੈ ਪੰਜਾਬ ਦੇ ਵਿੱਚ। Ravneet Bittu ਨੇ ਕਿਹਾ ਕਿ ਰਾਸ਼ੀਦ ਨੂੰ ਮਿਲ ਸਕਦੀ ਹੈ, ਜਿਹੜੇ ਮੈਂਬਰ ਪਾਰਲੀਮੈਂਟ ਨੇ ਜੰਮੂ ਕਸ਼ਮੀਰ ਦੇ ਵਿੱਚ, ਰਾਸ਼ੀਦ ਨੂੰ ਜੇਕਰ parole ਮਿਲ ਸਕਦੀ ਹੈ ਤਾਂ ਅੰਮ੍ਰਿਤਪਾਲ ਨੂੰ ਕਿਉਂ ਨਹੀਂ? ਸੰਸਦ ਦੇ ਅੰਦਰ Khadur Sahib ਦੇ ਮੁੱਦੇ ਕੌਣ ਚੁੱਕੇਗਾ? ਲੋਕਾਂ ਦੇ ਲਈ ਆਵਾਜ਼ ਉਠਾਉਣ ਵਾਲਾ ਕੌਣ ਹੈ? ਪੰਜਾਬ ਸਰਕਾਰ ਨੇ ਆਪਣੀ ਨਾਕਾਮੀ ਮੰਨੀ ਹੈ, ਇਹ ਬਿੱਟੂ ਕਹਿੰਦੇ ਹੋਏ ਨਜ਼ਰ ਆਏ। ਕੋਰਟ ਦੇ ਵਿੱਚ ਐਡਵੋਕੇਟ ਜਨਰਲ ਦੇ ਬਿਆਨ ਨੇ ਪੋਲ ਖੋਲ ਦਿੱਤੀ, ਇਹ ਵੀ Ravneet Bittu ਦਾ ਤਰਕ ਹੈ। ਅੰਮ੍ਰਿਤਪਾਲ ਤੇ ਐਨਐਸਏ ਪੰਜਾਬ ਸਰਕਾਰ ਨੇ ਲਗਾਇਆ, ਪੰਜਾਬ ਸਰਕਾਰ ਦੀ ਸਟੇਟਮੈਂਟ ਦੇ ਨਾਲ ਇਹ ਵੀ ਸਾਫ਼ ਹੋ ਗਿਆ। ਦਰਅਸਲ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਬਿਆਨ ਦਿੱਤਾ ਸੀ ਕਿ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਪੰਜਾਂ ਦਰਿਆਵਾਂ ਦੇ ਵਿੱਚ ਅੱਗ ਲਗਾ ਦੇਵੇਗਾ ਤੇ ਸੂਬੇ ਦੀ ਸੁਰੱਖਿਆ ਦੇ ਲਈ ਵੀ ਖਤਰਾ ਪੈਦਾ ਕਰ ਸਕਦਾ।
कि ऐसे ही जम्मू कश्मीर के एक मेंबर पार्लियामेंट है, ठीक है ना, वो भी अंदर है और जब भी पार्लियामेंट सेशन होता है उनको parole मिलती है। इस बार भी parole मिली, वो आके सेशन में अपनी कॉन्स्टिट्यूंसी की बात करते हैं, जम्मू कश्मीर की बात करते हैं। मैं ये इन होल सारों की बात करना चाह रहा हूं। ऐसे ही अमृतपाल हैं, चाहे उनके बारे में विचार मेरी पार्टी के या किसी पार्टी के कोई भी हो सकते हैं, वो अलग चीज है। लेकिन ये मैं स्पष्ट करना चाहता हूं भी वो भी 15-20 लाखों ने चुना हुआ मेंबर पार्लियामेंट है और उसे यहाँ पे इसी मंदिर में, जो सबसे बड़ी हमारा लोकतंत्र का मंदिर है, वहाँ पे स्पीकर साहब ने वो दिलवाई। ये मैं आपके सामने ये बात रखना चाह रहा हूँ भाई, हर आदमी को यहाँ राइट है, मेरे को वो नहीं है। मेरे को ज़्यादा चिंता है भी जहाँ MP बना वो हो, उस लोगों के जो 9 विधानसभा हलके हैं उनके लिए कोई आवाज़ उठाने वाला कौन है। ये बात बिल्कुल स्पष्ट है। जो NSA भी पंजाब सरकार, इनके DC, इनके SSP, इनके DGP, chief secretary, CM ने NSA लगाई है क्योंकि वहां से शुरू होती है। अब जब ये बात पूछी गई हाई कोर्ट में, तो जो एडवोकेट जनरल हैं, जो AG हैं पंजाब के, भी क्या उनको parole मिलनी चाहिए? तो देखो कितनी निकम्मी सरकार है, क्या लॉ एंड ऑर्डर उनका हालात क्या है पंजाब में। वो कहते हैं ये 5 दरियाओं की धरती, 5 दरिया हैं जो जिस धरती पे चलते हैं, उस धरती में आग लग जाएगी। तो ये हालात हैं पंजाब सरकार के, पंजाब पुलिस के, भी उनके हाथ में कुछ नहीं। रोज गैंग वॉर चल रही है, रोज अन्ने वाह गोलियां चल रही हैं। लेकिन आज मैं ये साफ करना चाह रहा हूं भी वहां पे ये बातें और करते हैं, केंद्र पे, BJP पे ये बातें लगाते हैं, लेकिन आज ये बात क्लियर होगी भी अमृतपाल जो है उसमें NSA लगाने में और उसको अंदर रखने में, ये पंजाब को, पंजाब के लोगों को ये बड़ी क्लैरिटी होनी चाहिए भी AG ने आज पंजाब सरकार, मतलब भगवंत मान ने ये दिया है भी पंजाब में आग लग जाएगी। ये अंदाज़ा लगा लीजिए भी एक मेंबर पार्लियामेंट चुना हुआ है, उसके बारे में पंजाब आम आदमी पार्टी के विचार क्या हैं।
ਤੇ parole ਅੰਮ੍ਰਿਤਪਾਲ ਦਾ ਹੱਕ ਹੈ, Ravneet Bittu ਕਹਿੰਦੇ ਹੋਏ ਨਜ਼ਰ ਆ ਰਹੇ ਨੇ। Ravneet Bittu ਆਪਣੇ ਆਪ ਦੇ ਵਿੱਚ ਇੱਕ ਵੱਡਾ ਨਾਮ ਹੈ ਔਰ ਉਹਨਾਂ ਦੇ ਵੱਲੋਂ ਹੱਕ ਦੇ ਵਿੱਚ ਖੜਨਾ ਆਪਣੇ ਆਪ ਦੇ ਵਿੱਚ ਜ਼ਰੂਰ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਹੈ। Ravneet Bittu ਕਹਿ ਰਹੇ ਨੇ ਕਿ Khadur Sahib ਤੋਂ ਉਹ ਮੈਂਬਰ ਪਾਰਲੀਮੈਂਟ ਨੇ, ਯਾਨੀ ਕਿ 9 ਵਿਧਾਨ ਸਭਾ ਹਲਕੇ ਆਉਂਦੇ ਨੇ ਔਰ ਪਾਰਲੀਮੈਂਟ ਦੇ ਵਿੱਚ ਉਹਨਾਂ ਕਰੀਬ 15-18 ਲੱਖ ਜਿਨ੍ਹਾਂ ਨੇ ਚੁਣ ਕੇ ਭੇਜਿਆ ਅੰਮ੍ਰਿਤਪਾਲ ਨੂੰ, ਉਹਨਾਂ ਦੇ ਹੱਕ ਦੀ ਆਵਾਜ਼ ਕੌਣ ਚੁੱਕੇਗਾ, ਤਾਂ ਇਸ ਚੀਜ਼ ਨੂੰ ਦੇਖਣਾ ਚਾਹੀਦਾ। ਉਹਨਾਂ ਨੇ ਐਗਜ਼ਾਮਪਲ ਵੀ ਦਿੱਤਾ ਕਿ ਜੇਕਰ ਰਾਸ਼ਿਦ ਨੂੰ ਮਿਲ ਸਕਦੀ ਹੈ ਇਜਾਜ਼ਤ ਉੱਥੇ ਜਾਣ ਦੀ, ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ। ਹਾਲਾਂਕਿ ਉਹ ਸੂਬਾ ਸਰਕਾਰ ਦੇ ਉੱਤੇ ਵੀ ਨਿਸ਼ਾਨਾ ਸਾਧਦੇ ਹੋਏ ਨਜ਼ਰ ਆਏ ਨੇ। ਮੈਂ ਤੁਹਾਨੂੰ ਸੁਣਵਾਉਣਾ ਕਿ ਤਰਸੇਮ ਸਿੰਘ ਅੰਮ੍ਰਿਤਪਾਲ ਦੇ ਪਿਤਾ ਨੇ, ਉਹ ਕੀ ਕੁਝ ਕਹਿ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਥੋੜੀ ਦੇਰ ਪਹਿਲਾਂ ਨਿਊਜ਼ 18।
ਕਿ ਜੋ ਤਰਕ
ਇਤਰਾਜ਼ ਕੋਈ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਖਾਲੀ ਇਹਨਾਂ ਸਰਕਾਰ ਇੱਕ ਬਹਾਨੇਬਾਜ਼ੀ ਬਣਾ ਰਹੀ। ਸਰਕਾਰ ਇਤਰਾਜ਼ ਕਿਹੜੀ ਗੱਲ ਦਾ?
ਹੂੰ
ਇਤਰਾਜ਼ ਇਹ ਹੁੰਦਾ ਤੇ ਲੋਕੀ 4 ਲੱਖ ਵੋਟਾਂ ਉਹਨੂੰ ਕਿਉਂ ਪਾਉਂਦੇ? ਜੇ ਲੋਕਾਂ ਨੂੰ ਕੋਈ ਇਤਰਾਜ਼ ਹੁੰਦਾ ਤੇ ਉਹਦੇ ਨਾਲ ਅੱਗ ਲੱਗਦੀ ਹੈ ਜਾਂ ਕੁਛ ਹੁੰਦਾ।
ਹੂੰ
ਇਹ ਤੇ ਐਵੇਂ ਬੇਬੁਨਿਆਦ ਰੱਖਿਆ।
ਕੀ ਲੱਗਦਾ, ਜਿੱਦਾਂ ਹੁਣ ਲੋਕਾਂ ਵੱਲੋਂ ਤਾਂ ਸਮਰਥਨ ਸੀਗਾ, ਐਮਪੀਸ਼ਿਪ ਜਿਹੜੀ ਹੈਗੀ ਆ ਉਹ ਜਤਾਈ ਗਈ ਉਹਨਾਂ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿੰਦਿਆਂ ਵੀ, ਹਨਾ? ਤੇ ਹੁਣ ਜੇਕਰ ਉਹ ਹਲਕੇ ਦੀ ਨੁਮਾਇੰਦਗੀ ਕਰਨਾ ਚਾਹੁੰਦੇ ਆ, ਪੇਸ਼ ਹੋਣ, ਸੰਸਦ ਸੱਤਰ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਉਹਦੇ ਵਾਸਤੇ parole ਮੰਗ ਰਹੇ ਹੋ।
ਆਹ ਤਾਂ ਫਿਰ ਵੀ ਉਹਨਾਂ ਦੇ ਉਹ ਤੇ ਠੀਕ ਹੈ ਕਿ ਉਹ ਕੋਈ ਇੱਥੇ ਪੰਜਾਬ ਹੀ ਨਹੀਂ ਆ ਰਹੇ। ਇਹ ਤੇ ਬੇਬੁਨਿਆਦ ਤਰਕ ਜਿਹੜੇ ਦਿੱਤੇ ਜਾ ਰਹੇ ਆ, ਕੋਈ ਇਹਨਾਂ ਦਾ ਕੋਈ ਆਧਾਰ ਹੈ ਹੀ ਨਹੀਂ। ਕਿ ਜਦੋਂ ਲੋਕ ਉਹਨਾਂ ਨੂੰ ਚਾਹ ਰਹੇ ਆ, ਲੋਕ ਉਹਨਾਂ ਨੂੰ ਵੋਟਾਂ ਪਾ ਰਹੇ ਆ, ਲੋਕਾਂ ਦੀ ਨੁਮਾਇੰਦਗੀ ਕਰਨ ਵਾਸਤੇ ਲੋਕਾਂ ਦੇ ਗੱਲ ਕਰਨੀ ਪਾਰਲੀਮੈਂਟ 'ਚ ਕਰਨੀ ਆ ਤੇ ਪਰ ਇਹ ਤੇ ਨਹੀਂ ਕੋਈ ਓਪਨ ਕਰਨੀ ਆ, ਉੱਥੇ ਪਾਰਲੀਮੈਂਟ 'ਚ ਵੀ ਸਾਰਾ ਕੁਛ ਹੈਗਾ।
ਜੀ।
ਤੇ ਇੱਦਾਂ ਥੋੜ੍ਹੀ ਵੀ ਉਹ ਸਾਰੀਆਂ ਚੀਜ਼ਾਂ ਰਿਕਾਰਡ ਹੋਣੀਆਂ ਐਵੇਂ। ਇਹ ਤੇ ਬੇਬੁਨਿਆਦ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੇ ਐਵੇਂ ਆਪਣੀ ਜਾਨ ਛੁਡਾਉਣ ਵਾਸਤੇ ਵੀ ਉਹਨੂੰ ਅੰਦਰ ਰੱਖਣਾ ਬਸ ਧੱਕੇ ਨਾਲ, ਪੋਲੀਟੀਕਲ ਜਿਹੜਾ ਉਹਨਾਂ ਦਾ ਹੈਗਾ ਬਦਲਾਖੋਰੀ ਆ ਉਹ।